ਮਾਲਾ ਦਾ ਕੰਮ ਉਰੇ ਚੱਲ ਰਿਹਾ ਸੀ, ਇਹ ਮਸ਼ੀਨਾਂ ਨੂੰ ਵਾਪਸ ਬੰਦ ਕਰ ਦਿੱਤਾ ਗਿਆ, ਭਾਰਤੀ ਨੂੰ ਮੋੜ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਵੱਡੀ ਪੱਧਰ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਨੇ।
ਕੇਂਦਰ ਸਰਕਾਰ ਵੱਲੋਂ ਵਿੱਢੇ ਗਏ Bharat Mala Project ਦੇ ਵਿੱਚ ਉਸ ਮੌਕੇ ਅੜਚਨ ਆ ਗਈ ਜਦੋਂ ਕਿਸਾਨਾਂ ਨੇ ਪੈਸੇ ਨਾ ਮਿਲਣ ਕਰਕੇ ਧਰਨਾ ਲਗਾ ਦਿੱਤਾ ਤੇ ਕੰਮ ਰੋਕ ਦਿੱਤਾ। ਮਾਮਲਾ Delhi Jammu Katra Highway ਦਾ ਹੈ ਤੇ ਸੰਗਰੂਰ ਦੇ ਪਿੰਡ Santokhpura ਦੇ ਵਿੱਚ ਕਿਸਾਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਦੇ ਪੈਸੇ ਨਹੀਂ ਦਿੱਤੇ ਗਏ, ਤਾਂ ਕਰਕੇ ਉਹਨਾਂ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ ਰਹਿੰਦਾ ਬਕਾਇਆ ਨਹੀਂ ਦਿੱਤਾ ਜਾਂਦਾ ਤਾਂ ਓਨਾ ਚਿਰ Bharat Mala Project ਦਾ ਕੰਮ ਸ਼ੁਰੂ ਨਹੀਂ ਹੋਣ ਦਿੱਤਾ ਜਾਏਗਾ।
ਇਹਦੇ ਕਾਰਨ ਜੀ ਸਰਕਾਰ ਦੀਆਂ ਵੱਡੀਆਂ ਨਲਾਇਕੀਆਂ ਨੇ, NH ਦੀਆਂ ਵੱਡੀਆਂ ਨਲਾਇਕੀਆਂ ਨੇ। ਕਿਉਂਕਿ ਜਿਹੜਾ ਲੋਕਾਂ ਨਾਲ ਪੈਸਾ ਕੀਤਾ ਤੀ, ਅਵਾਰਡ ਬਣਾਇਆ ਤੀ ਇਹਨਾਂ ਨੇ ਵੀ ਪੈਸਾ ਅਸੀਂ ਪਾਵਾਂਗੇ, ਕਿਤੇ ਤਾਂ ਬਹੁਤ ਜ਼ਿਆਦਾ ਜਿਹੜਾ ਉੱਥੇ ਗਰਾਊਂਡ ਲੈਵਲ 'ਤੇ ਰੇਟ ਤੀ ਪਹਿਲਾਂ, ਉਹ ਰੇਟਾਂ ਤੋਂ ਵੀ ਘੱਟ ਰੇਟ ਸਰਕਾਰ ਨੇ ਪਾਇਆ ਲੋਕਾਂ ਨੂੰ ਖੱਜਲ ਖੁਆਰ ਕਰਨ ਲਈ ਆ ਧਰਨੇ ਲਵਾਉਣ ਲਈ। ਕਿਉਂ ਮਜਬੂਰੀ ਬੱਸ ਪੈ ਕੇ ਲੋਕ ਆ ਬਹਿੰਦੇ ਨੇ, ਠੰਡ ਦੇ ਵਿੱਚ ਬੈਠਣਾ ਸੁਖਾਲਾ ਨਹੀਂ। ਅਸੀਂ ਆ ਟਰਾਲੀਆਂ ਵੀ ਖੜਾਈਆਂ ਨੇ, ਪੱਕਾ ਮੋਰਚਾ ਚਲਾਇਆ, ਇੱਥੇ ਕੰਮ ਵੀ ਰੋਕਿਆ, ਕਿਸਾਨ ਆਪਦਾ ਵੀ ਕੰਮ ਛੱਡਦਾ। ਉੱਧਰੋਂ ਕੱਤੇ ਦੇ ਮਹੀਨੇ ਦਾ ਬਿਜਾਈ ਦਾ ਟਾਈਮ ਆ, ਹਰੇਕ ਬੰਦਾ ਆਪਦੀ ਕਣਕ ਬੀਜ ਰਿਹਾ, ਇੱਥੇ ਆ ਕਿਰਤੀ ਲੋਕਾਂ ਨੂੰ ਉਰੇ ਵੀ ਬੈਠਣਾ ਪੈ ਰਿਹਾ, ਖੇਤਾਂ 'ਚ ਕਣਕ ਵੀ ਬੀਜ ਰਿਹਾ। ਜਿਹੜੀ ਕਿਸਾਨ ਦੀ ਜ਼ਿੰਦਗੀ ਆ ਉਹ ਨਰਕ ਨਾਲੋਂ ਬੱਤਰ ਕਰਦੇ ਜਾ ਰਹੀਆਂ ਨੇ ਸਰਕਾਰਾਂ ਜੀ।
ਹੁਣ ਕੀ ਜੇਕਰ ਸਰਕਾਰ ਵੱਲੋਂ ਕੋਈ ਉਹ ਪੈਸਾ ਪਾਉਣ ਦੀ ਹਾਮੀ ਨਹੀਂ ਭਰੀ ਜਾਂਦੀ ਤਾਂ ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਤਾਂ ਇਹੀ ਹੈ ਜੀ, ਓਨਾ ਚਿਰ ਅਸੀਂ ਆਹ ਰੋਡ ਦਾ ਕੰਮ ਰੋਕਤਾ, ਅਜੇ ਦੇਖਦੇ ਹਾਂ, ਆਉਂਦੇ ਨੇ, ਕਹਿੰਦੇ ਨੇ, ਮਿੱਠੀਆਂ ਗੋਲੀਆਂ ਦਿੰਦੇ ਨੇ ਵੀ ਜਿਹੜੀ ਆਪਣੇ ਐਪਲੀਕੇਸ਼ਨ ਆ ਜੀ ਉੱਤੇ NH ਨੂੰ ਭੇਜਤੀ, ਤਹਿਸੀਲਦਾਰ ਸਾਹਿਬ ਆਏ ਨੇ, ਸਾਨੂੰ ਵਿਸ਼ਵਾਸ ਦਵਾਈ ਜਾਂਦੇ ਨੇ। ਉਹ ਇਹ ਨਹੀਂ ਪਤਾ ਸਹੀ ਆ ਜਾਂ ਗਲਤ ਆ, ਉਹ ਜਾਣਦੇ ਨੇ। ਇਸ ਤੋਂ ਬਾਅਦ ਜੇਕਰ ਪ੍ਰਸ਼ਾਸਨ ਦੀਆਂ ਸਰਕਾਰ ਦੀਆਂ ਅੱਖਾਂ ਨਹੀਂ ਖੁੱਲ੍ਹਦੀਆਂ ਤਾਂ ਅਗਲੀ ਰਣਨੀਤੀ ਆ ਜਿਹੜਾ ਅਗਲਾ ਸਟੈਪ ਅਸੀਂ ਉਹ ਪੱਟਾਂਗੇ।
ਇਸ ਮੌਕੇ ਪੀੜਤ ਕਿਸਾਨ ਨੇ ਦੱਸਿਆ ਕਿ ਉਹਨਾਂ ਦੀ ਜ਼ਮੀਨ ਐਕਵਾਇਰ ਕੀਤੀ ਗਈ ਸੀ Bharat Mala Project ਦੇ ਤਹਿਤ, ਲੇਕਿਨ ਉਹਨਾਂ ਨੂੰ ਪੂਰੇ ਪੈਸੇ ਨਹੀਂ ਦਿੱਤੇ ਗਏ ਤੇ ਬਕਾਇਆ ਮਿਲਣ ਤੱਕ ਉਹਨਾਂ ਦਾ ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ।
ਮਸਲਾ ਇਹ ਹੈ ਵੀਰ ਜੀ, ਇੱਥੇ ਸਾਡੇ ਨਾ ਸਾਨੂੰ ਮਤਲਬ ਇਹਨਾਂ ਨੇ ਪੇਮੈਂਟ ਨਹੀਂ ਪਾ ਰਹੇ ਸਾਡੇ। ਲਗਭਗ 1.5 ਸਾਲ ਹੋ ਗਏ ਨਾ ਸਰਕਾਰ ਨੂੰ ਸਾਨੂੰ ਲਾਰੇ ਲਾਉਂਦਿਆਂ ਨੂੰ ਕਿ ਤੁਹਾਡਾ ਪੈਸੇ ਪਾਉਣੇ, ਅੱਜ ਪਾਉਣੇ, ਕੱਲ੍ਹ ਪਾਉਣੇ ਆ। ਇਹ ਸਾਨੂੰ ਲਾਰੇ ਤੇ ਲਾਰਾ ਲਾਈ ਜਾਂਦੇ ਆ। ਅਸੀਂ ਦਫ਼ਤਰ ਜਾਂਦੇ ਹਾਂ, ਸਾਨੂੰ ਮਿੱਠੀ ਗੋਲੀ ਦੇ ਕੇ ਮੋੜ ਦਿੰਦੇ ਆ ਉੱਥੋਂ। ਸਾਡੀ ਪੇਮੈਂਟ ਨਹੀਂ ਪਾ ਰਹੇ ਜੀ ਇਹ ਰੋਡ ਦੀ।
ਕਿੰਨੀ ਪੇਮੈਂਟ ਹੈਗੀ ਤੁਹਾਡੀ?
ਲਗਭਗ 6 6.5 ਕਰੋੜ ਪੇਮੈਂਟ ਹੈ ਜੀ।
ਕਿੰਨੇ ਕਿਸਾਨਾਂ ਦੀ ਪੇਮੈਂਟ ਹੈ?
ਇਹ ਹੈਗਾ ਜੀ ਘੱਟੋ ਘੱਟ 20 ਤੋਂ 25 ਕਿਸਾਨਾਂ ਦੀ ਪੇਮੈਂਟ ਹੈਗੀ ਹੈ ਜੀ।
ਕਿਹੜੇ ਮਹਿਕਮੇ ਦੀ ਪੇਮੈਂਟ ਰਹਿੰਦੀ ਹੈ?
ਇਹ ਆਪਣੇ ਆਹੀ ਜੀ Bharat Mala Project.
Bharatmala project.
ਹਾਂਜੀ, ਪ੍ਰੋਜੈਕਟ ਦੀ।
ਕਿੰਨੀ ਤੁਹਾਡੇ ਪਿੰਡ ਦੀ ਕਿੰਨੀ ਜ਼ਮੀਨ ਜਿਹੜੀ ਰਿਕਵਾਇਰ ਕੀਤੀ?
ਇਹ ਲਗਭਗ 50 ਏਕੜ ਜ਼ਮੀਨ ਹੈਗੀ ਹੈ ਜੀ ਜਿਹਦੀ ਪੇਮੈਂਟ ਰਹਿੰਦੀ ਹੈਗੀ।
ਹੂੰ ਹੂੰ ਹੁਣ ਕੀ ਅੱਗੇ ਕੀ ਐਕਸ਼ਨ ਦੀ ਤਿਆਰੀ ਹੈ?
ਹਾਂਜੀ। ਅੱਗੇ ਐਕਸ਼ਨ ਬਸ ਇਹੀ ਹੈ ਵੀਰ ਜੀ, ਅਸੀਂ ਕਿਸਾਨ ਯੂਨੀਅਨ ਉਗਰਾਹਾਂ ਨਾਲ ਵਾਰਤਾਲਾਪ ਕੀਤਾ ਹੈ ਅਤੇ ਕੱਲ੍ਹ ਅਸੀਂ ਇਹਨਾਂ ਨਾਲ ਇਕੱਠ ਕਰਕੇ, ਵੱਡਾ ਇਕੱਠ ਕਰਕੇ ਇਹਨਾਂ ਦਾ ਕੰਮ ਰਕਵਾਇਆ ਰੋਡ ਦਾ, ਅਤੇ ਹੁਣ ਅੱਗੇ ਅਸੀਂ ਪੱਕਾ ਮੋਰਚਾ ਲਾਵਾਂਗੇ ਜੇ ਸਾਡਾ ਨਹੀਂ ਕੋਈ ਹੱਲ ਹੁੰਦਾ ਜੀ।
ਹੂੰ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।